ਲੈ ਵੀ ਇਟਲੀ ਵਾਲੇ ਯਾਰਾ, ਆ ਹੋ ਗਿਆ ਤੇਰਾ ਉਸਤਾਦ ਪਾਸ ਗੁਲਜਾਰੀ। ਤੇ ਗੁਲਜਾਰੀ ਅੱਜ ਪਾਸ ਹੋਣ ਦੇ ਚੱਕਰ ਦੇ ਵਿੱਚ ਆ ਚਿਕਨ ਹੋਣੀ ਬਣਾਏ ਹੋਏ ਆ ਅੱਜ ਗੁਲਜਾਰੀ ਤਾਂ ਲੈਗ ਲੁੱਗ ਐਨ ਭੈਣ ਦਾ ਪਾਈ ਬੈਠਾ ਕੌਲੀਆਂ 'ਚ ਪੂਰਾ ਐਨ। ਤੇ ਬਾਪੂ ਭਾਈ ਗੁਲਜਾਰੀ ਪਾਸ ਹੋ ਗਿਆ ਤੇਰਾ।
ਪਾਸ ਹੋ ਗਿਆ ਜੀ, ਪਾਸ ਹੋ ਗਿਆ।
ਹੈਂ?
ਵਾਹ।
ਗੁਲਜਾਰੀ ਹੋਣੀ ਤਾਂ ਹੋ ਗਏ ਪਾਸ ਤੇ ਹੈਂ?
ਅਸੀਂ ਫੇਲ ਹੋ ਗਏ।
ਤੇ ਗੁਲਜਾਰੀ ਕਹਿੰਦਾ ਪਾਸ ਹੋਣ ਦੇ ਚੱਕਰ ਦੇ ਵਿੱਚ ਇੱਕ ਇੱਕ ਜੋੜੀ ਗਿਫਟ ਆ। ਕਿਉਂ ਗੁਲਜਾਰੀ?
ਹਾਂ।
ਹੈਂ?
ਓਕੇ।
ਓਕੇ ਆ?
ਹਾਂਜੀ।
ਦੇਖ ਲਾ ਭੈਣ ਦਾ ਤੇ ਤੁੱਕੇ ਤੱਕੇ ਹੀ ਲੱਗੇ ਆ, ਊਂ ਤਾਂ ਨਹੀਂ ਪਾਸ, ਨੰਬਰਾਂ ਨੰਬਰਾਂ 'ਚ ਤਾਂ ਨਹੀਂ ਆਇਆ ਕਿਸੇ ਚ।
ਨੰਬਰਾਂ ਦਾ ਕਿਆ ਹੋਣਾ ਨਹੀਂ।
ਹਾਂ, ਨੰਬਰਾਂ 'ਚ ਤਾਂ ਉਹੀ ਰਹਿੰਦੇ ਆ ਕਿ ਹੈ। ਬੱਲੇ ਉਧਰੇ ਗੁਲਜਾਰੀ ਆ ਤੇ ਚੱਕਦੇ ਫਿਰ ਕੰਮ ਨੂੰ ਹੁਣ। ਪਾਲਟੀ ਚਮਚੇ ਭੁੱਲੇ ਗਏ ਭਾਈ ਉਸਤਾਦ ਹੋਣਾ ਦੇ।
ਉਹ ਭਾਈ ਚੌਥੇ ਦਾ ਕਿਸੇ
ਹੈਂ? ਗੁਲਜਾਰੀ ਉਸਤਾਦ ਹੋਣਾ ਦੇ ਚਮਚੇ ਹੀ ਰਹਿ ਗਏ ਤੇ ਕਿ ਚਮਚਿਆਂ ਨਾਲ ਜਰਾਨੇ ਨਹੀਂ ਸਾਡੇ ਹੈ।
ਹਾਂ।
ਬੰਦੇ ਗਿਣਤੀ ਦੇ ਹੀ ਚਾਰ ਰੱਖਿਆ।